ਦੋ ਇਤਿਹਾਸਕ ਘਟਨਾਵਾਂ। ਅੱਜ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣਾ ਹੈ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ Gurta Gaddi ਦਿਵਸ ਹੈ। ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਦਇਆ ਦੇ ਸੋਮੇ ਤੇ ਕੋਮਲਤਾ ਦੇ ਭੰਡਾਰ ਸਨ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੇ ਘਰ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ। ਗੁਰੂ ਹਰਿਰਾਏ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ। ਇੱਕ ਦੋ ਘਟਨਾਵਾਂ ਆਪਾਂ ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਦੇ ਵਿੱਚੋਂ ਸਾਂਝੀਆਂ ਕਰਨੀਆਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਸਮਾਉਣਾ ਹੈ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ Gurta Gaddi ਦਿਵਸ ਹੈ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੋਂ ਬਾਅਦ Gurta Gaddi ਤੇ ਆਪਣੇ ਪੋਤਰੇ ਨੂੰ ਸੁਭਾਏਮਾਨ ਕੀਤਾ। ਕਿਉਂ? ਕਿਉਂਕਿ ਉਹਦੇ ਵਾਸਤੇ ਯੋਗਤਾ ਸਮਝੀ, ਗੁਣ ਸਮਝੇ ਕਿ ਗੁਰੂ ਹਰਿਰਾਏ ਸਾਹਿਬ ਜੀ ਦਾ ਜਿਹੜਾ ਹਿਰਦਾ ਕੋਮਲਤਾ ਦੇ ਨਾਲ ਭਰਿਆ ਹੋਇਆ। ਤਿੰਨ ਚਾਰ ਘਟਨਾਵਾਂ ਬੜੀਆਂ ਅਹਿਮ ਜਿਹੜੀਆਂ ਸੰਗਤ ਦੇ ਵਿੱਚ ਵਾਚੀਆਂ ਜਾਂਦੀਆਂ। ਪਹਿਲੀ ਘਟਨਾ ਸੀ ਕਿ ਇੱਕ ਦਿਨ ਬਾਗ ਦੇ ਵਿੱਚ ਚੱਲਦਿਆਂ ਧੰਨ ਗੁਰੂ ਹਰਿਰਾਏ ਸਾਹਿਬ ਜੀ ਦਾ ਚੋਲਾ, ਬੜਾ ਲੰਬਾ ਚੋਲਾ, ਬੜੀਆਂ ਵੱਡੀਆਂ ਕਲੀਆਂ ਵਾਲਾ ਚੋਲਾ ਪਹਿਨ ਕੇ ਰੱਖਦੇ ਸਨ। ਚੋਲਾ ਫੁੱਲ ਦੇ ਨਾਲ ਟਕਰਾਇਆ ਤੇ ਉਹ ਫੁੱਲ ਟੁੱਟ ਗਿਆ। ਛੋਟੀ ਉਮਰ ਸੀ, ਕਿਉਂਕਿ Gurta Gaddi 14 ਸਾਲ ਦੀ ਉਮਰ ਦੇ ਵਿੱਚ ਗੁਰੂ ਹਰਿਰਾਏ ਸਾਹਿਬ ਜੀ ਨੂੰ ਮਿਲ ਗਈ ਸੀ, ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਇਸ ਸੰਸਾਰ ਤੋਂ ਸਰੀਰ ਤਿਆਗ ਕੇ ਜਾਂਦੇ ਆ। 14 ਸਾਲ ਦੀ ਉਮਰ ਹੈ Gurta Gaddi ਦੇ ਸਮੇਂ। ਇੱਕ ਦਿਨ ਜਦੋਂ ਬਾਗ ਦੇ ਵਿੱਚ ਉਹ ਫੁੱਲ ਟੁੱਟਿਆ ਨਾ, ਮਾਸੂਮੀਅਤ ਦੇ ਨਾਲ ਉਸ ਫੁੱਲ ਨੂੰ ਦੁਬਾਰਾ ਟਾਹਣੀ ਦੇ ਨਾਲ ਜੋੜਨ ਦਾ ਯਤਨ ਕਰਦੇ ਆ ਕਿ ਇਹ ਦੁਬਾਰਾ ਜੁੜ ਜਾਵੇ। ਪਰ ਹੁਣ ਇੱਕ ਵਾਰ ਟੁੱਟਿਆ ਹੋਇਆ ਫੁੱਲ ਦੁਬਾਰਾ ਨਹੀਂ ਜੁੜ ਸਕਦਾ। ਯਤਨ ਕੀਤਾ, ਨਾ ਜੁੜਿਆ ਤੇ ਹਿਰਦਾ ਪਰੇਸ਼ਾਨ ਹੋ ਗਿਆ, ਦਿਲ ਦੁਖਿਆ, ਦਿਲ ਦੇ ਵਿੱਚ ਪਰੇਸ਼ਾਨੀ ਹੋਈ। ਪਰੇਸ਼ਾਨੀ ਹੋਈ। ਜਦ ਵਾਪਸ ਆਏ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਮਨ ਦੀ ਬੇਬਲਤਾ ਦੇਖੀ, ਚਿਹਰੇ ਦੇ ਉੱਪਰ ਸੋਗ ਦੇਖਿਆ ਤੇ ਪੁੱਛਣਾ ਕੀਤਾ, ਕਹਿੰਦੇ ਕਿਸ ਗੱਲ ਦੀ ਪਰੇਸ਼ਾਨੀ ਹੈ? ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਦੱਸਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ, ਕਹਿੰਦੇ ਬਾਗ ਦੇ ਵਿੱਚ ਚੋਲੇ ਦੇ ਵਿੱਚ ਅੜਕ ਕੇ ਇੱਕ ਫੁੱਲ ਟੁੱਟ ਗਿਆ ਟਾਹਣੀ ਦੇ ਨਾਲੋਂ, ਬੜਾ ਸੋਹਣਾ ਸੀ। ਉਸ ਫੁੱਲ ਦੇ ਟੁੱਟਣ ਦਾ ਸੋਗ ਹੋਇਆ, ਉਸ ਫੁੱਲ ਦੇ ਟੁੱਟਣ ਦੀ ਪਰੇਸ਼ਾਨੀ ਮਨ ਦੇ ਵਿੱਚ ਹੋਈ ਕਿ ਇਹ ਟਾਹਣੀ ਦੇ ਉੱਪਰ ਬੜਾ ਸੋਹਣਾ ਲੱਗਦਾ ਸੀ, ਪਰ ਟੁੱਟਿਆ ਤੇ ਇਹ ਟਾਹਣੀ ਦੇ ਨਾਲੋਂ ਡਿੱਗ ਕੇ ਖਰਾਬ ਹੋ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਉਪਦੇਸ਼ ਬਖਸ਼ਿਸ਼ ਕੀਤਾ, ਕਹਿੰਦੇ ਪੁੱਤਰ ਜੀ, ਕਹਿੰਦੇ ਜਦ ਚੋਲਾ ਵੱਡਾ ਪਾਇਆ ਹੋਵੇ ਨਾ, ਜਦ ਜਾਮਾ ਵੱਡਾ ਪਾਇਆ ਹੋਵੇ, ਤੇ ਪਾਤਸ਼ਾਹ ਕਹਿੰਦੇ ਉਸ ਨੂੰ ਸਾਂਭ ਕੇ ਰੱਖਣਾ ਚਾਹੀਦਾ, ਉਹਨੂੰ ਚੱਲਣ ਵੇਲੇ ਉਹਦੀ ਜੁਗਤੀ ਹੋਣੀ ਚਾਹੀਦੀ ਹੈ।
ਹੁਣ ਇਸ ਰਮਜ ਦੇ ਵਿੱਚ ਬੜਾ ਵੱਡਾ ਭੇਦ ਸੀ। ਸਿਰ ਨਿਵਾਇਆ, ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦੇ ਇਸ ਤੁਹਾਡੇ ਬਚਨ ਨੂੰ ਸਾਰੀ ਜ਼ਿੰਦਗੀ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖਾਂਗਾ। ਤੇ ਸਾਰੀ ਜ਼ਿੰਦਗੀ ਜਦੋਂ ਵੀ ਚੋਲਾ ਪਾ ਕੇ ਚੱਲਦੇ ਸਨ ਗੁਰੂ ਹਰਿ ਰਾਏ ਸਾਹਿਬ ਜੀ, ਤੇ ਉਹਨੂੰ ਇਕੱਠਾ ਕਰਕੇ ਹੱਥ ਦੇ ਨਾਲ ਫੜ ਕੇ ਚੱਲਦੇ ਸਨ, ਸਾਂਭ ਕੇ ਚੱਲਦੇ ਸਨ, ਖੁੱਲ੍ਹਾ ਨਹੀਂ ਸੀ ਛੱਡਦੇ। ਸਾਰੀ ਜ਼ਿੰਦਗੀ ਜਿੰਨਾ ਸਮਾਂ Gurta Gaddi ਤੇ ਰਹੇ, 14 ਸਾਲ ਦੀ ਉਮਰ ਦੇ ਵਿੱਚ Gurta Gaddi ਮਿਲੀ ਸੀ, 31 ਸਾਲ ਦੀ ਉਮਰ ਤੱਕ Gurta Gaddi ਤੇ ਸੁਭਾਏਮਾਨ ਰਹੇ ਤੇ 31 ਸਾਲ ਤੱਕ ਇਹ ਨੇਮ ਗੁਰੂ ਹਰਿ ਰਾਏ ਸਾਹਿਬ ਜੀ ਨੇ ਨਿਭਾਉਣਾ ਕੀਤਾ, ਕਿਉਂਕਿ ਬਚਨ ਦੇ ਅਧਿਕਾਰੀ ਤੇ ਹਿਰਦਾ ਕੋਮਲ ਤੇ ਇਹਨਾਂ ਕੁਦਰਤ ਦੇ ਨਾਲ ਪਿਆਰ। ਤੇ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਨੂੰ ਇੱਕ ਦਿਨ ਸੰਗਤਾਂ ਨੇ ਬੇਨਤੀ ਕੀਤੀ, ਕਹਿੰਦੇ ਸੱਚੇ ਪਾਤਸ਼ਾਹ ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ, ਸੇਵਾ ਕਰਦੇ ਆ, ਪਰ ਮਨ ਦਾ ਟਿਕਾ ਨਹੀਂ ਬਣਦਾ, ਮਨ ਦੇ ਵਿੱਚ ਉਹ ਉਪਦੇਸ਼ ਦ੍ਰਿੜ ਨਹੀਂ ਹੁੰਦਾ, ਬਾਣੀ ਪੜ੍ਹਦਿਆਂ ਮਨ ਟਿਕਦਾ ਨਹੀਂ ਕਿ ਇਸ ਬਾਣੀ ਦਾ ਫਲ ਮਿਲੇਗਾ ਜਾਂ ਨਾ ਮਿਲੇਗਾ। ਹੁਣ ਜਦੋਂ ਸਿੱਖਾਂ ਨੇ ਇਹ ਬੇਨਤੀ ਕੀਤੀ, ਸੰਗਤ ਨੇ ਇਹ ਬੇਨਤੀ ਕੀਤੀ, ਉਸ ਵੇਲੇ ਤੇ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਨੇ ਜਵਾਬ ਨਾ ਦਿੱਤਾ। ਤੇ ਕੁਝ ਸਮੇਂ ਬਾਅਦ ਬਾਰਿਸ਼ ਹੋਈ। ਬਾਰਿਸ਼ ਹੋਣ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਬਾਹਰ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ, ਟਹਿਲਣ ਵਾਸਤੇ ਜਾਂਦੇ ਆ। ਨਾਲ ਘੋੜਸਵਾਰ ਸਿੱਖ ਨੇ, ਨਾਲ ਉਹ ਸਿੱਖ ਵੀ ਨੇ ਜਿਨ੍ਹਾਂ ਨੇ ਸਵਾਲ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਕੀਤਾ ਸੀ ਕਿ ਬਾਣੀ ਪੜ੍ਹਦਿਆਂ ਮਨ ਟਿਕਦਾ ਨਹੀਂ। ਜਦੋਂ ਜਾਂਦਿਆਂ ਜਾਂਦਿਆਂ ਇੱਕ ਜਗ੍ਹਾ ਆਈ, ਇੱਕ ਫੁੱਟੀਆਂ ਹੋਈਆਂ ਠੀਕਰਾਂ, ਘੜਾ ਫੁੱਟਿਆ ਹੋਇਆ, ਉਹਦੀਆਂ ਠੀਕਰੀਆਂ ਜਿਹੜੀਆਂ ਪਈਆਂ ਨੇ, ਉਹਨਾਂ ਦੇ ਉੱਪਰ ਸੂਰਜ ਦੀ ਰੌਸ਼ਨੀ ਪੈਂਦੀ ਹੈ ਤੇ ਚਮਕਦੀਆਂ। ਉਸ ਚਮਕਦੀਆਂ ਹੋਈਆਂ ਠੀਕਰੀਆਂ ਦੇ ਕੋਲ ਖੜ੍ਹ ਕੇ ਗੁਰੂ ਹਰਿ ਰਾਏ ਸਾਹਿਬ ਜੀ ਸਿੱਖਾਂ ਨੂੰ ਕਹਿੰਦੇ ਆ, ਭਾਈ ਵੇਖੋ ਇਹ ਕਿਸ ਕਾਰਨ, ਕਿਹੜੀ ਚੀਜ਼ ਹੈ ਐਸੀ ਜਿਹੜੀ ਚਮਕ ਰਹੀ ਹੈ। ਜਦ ਸਿੱਖਾਂ ਨੇ ਵੇਖਿਆ ਕਿ ਪਾਤਸ਼ਾਹ ਇਹ ਫੁੱਟੇ ਹੋਏ ਘੜੇ ਦੀਆਂ ਠੀਕਰੀਆਂ ਨੇ, ਇਹਨਾਂ ਦੇ ਉੱਪਰ ਘਿਓ ਲੱਗਿਆ ਹੋਇਆ, ਥੰਧਾਈ ਲੱਗੀ ਹੋਈ ਹੈ, ਇਹਦੇ ਉੱਪਰ ਸੂਰਜ ਦੀ ਰੌਸ਼ਨੀ ਪੈਂਦੀ ਹੈ, ਕਿਰਨਾਂ ਪੈਂਦੀਆਂ, ਇਹ ਚਮਕਦੀਆਂ ਪਈਆਂ। ਹੁਣ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਵੇਖੋ ਉਸ ਫੁੱਟੀਆਂ ਹੋਈਆਂ ਠੀਕਰੀਆਂ ਦੇ ਵਿੱਚੋਂ ਉਪਦੇਸ਼ ਦਿੰਦੇ ਹੋਏ ਆਖਦੇ ਐ, ਕਹਿੰਦੇ ਭਾਈ ਕਿਸੇ ਸਮੇਂ ਇਸ ਕੁੱਜੇ ਦੇ ਵਿੱਚ, ਕਿਸੇ ਸਮੇਂ ਇਸ ਘੜੇ ਦੇ ਵਿੱਚ ਕਿਸੇ ਸੁਆਣੀ ਨੇ ਆਪਣਾ ਘਿਓ ਸਾਂਭ ਕੇ ਰੱਖਿਆ ਸੀ, ਘਿਓ ਪਾਉਂਦੀ ਰਹੀ, ਉਹ ਪਾਇਆ ਹੋਇਆ ਘਿਓ ਇਸ ਭਾਂਡੇ ਦੇ ਵਿੱਚ ਰਚ ਗਿਆ, ਪਾਇਆ ਹੋਇਆ ਘਿਓ ਇਸ ਭਾਂਡੇ ਦੇ ਵਿੱਚ ਰਚ ਗਿਆ ਅੰਦਰ ਤੱਕ। ਅੱਜ ਇਹ ਭਾਵੇਂ ਭਾਂਡਾ ਫੁੱਟ ਵੀ ਚੁੱਕਿਆ, ਟੁੱਟ ਵੀ ਚੁੱਕਿਆ, ਪਰ ਜਿਹੜਾ ਇਹਦੇ ਵਿੱਚ ਰਚਿਆ ਹੋਇਆ ਘਿਓ ਹੈ, ਸਤਿਗੁਰੂ ਕਹਿੰਦੇ ਉਹਦੀ ਥੰਧਿਆਈ ਖਤਮ ਨਹੀਂ ਹੋਈ। ਅੱਜ ਇਹਦੇ ਉੱਪਰ ਸੂਰਜ ਦੀਆਂ ਕਿਰਨਾਂ ਪੈਂਦੀਆਂ ਤੇ ਇਹਦੀ ਚਮਕ ਬਰਕਰਾਰ ਹੈ।
ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਗੁਰਸਿੱਖ ਦਾ ਜਿਹੜਾ ਹਿਰਦਾ ਹੈ, ਗੁਰਬਾਣੀ ਪੜ੍ਹਨ ਵਾਲੇ ਦਾ ਜਿਹੜਾ ਹਿਰਦਾ ਹੈ, ਜਦੋਂ ਉਹ ਬਾਰ-ਬਾਰ ਬਾਰ-ਬਾਰ ਬਾਣੀ ਪੜ੍ਹਦਾ, ਨਿਤਨੇਮ ਕਰਦਾ, ਸਤਿਗੁਰੂ ਕਹਿੰਦੇ ਹੋ ਸਕਦਾ ਮਨ ਨਾ ਟਿਕੇ, ਹੋ ਸਕਦਾ ਮਨ ਨਾ ਲੱਗੇ, ਪਰ ਸੱਚੇ ਪਾਤਸ਼ਾਹ ਗੁਰੂ ਹਰਿਰਾਏ ਸਾਹਿਬ ਜੀ ਕਹਿੰਦੇ ਇਸ ਭਾਂਡੇ ਵਾਂਗ ਉਹਦਾ ਹਿਰਦਾ ਜ਼ਰੂਰ ਥੰਦਾ ਹੋ ਜਾਂਦਾ ਹੈ। ਤੇ ਜਦੋਂ ਵੀ ਬਖਸ਼ਿਸ਼ ਹੁੰਦੀ ਹੈ, ਜਦੋਂ ਵੀ ਕਿਰਪਾ ਹੁੰਦੀ ਹੈ, ਪਾਤਸ਼ਾਹ ਕਹਿੰਦੇ ਲੋਕ ਤੇ ਪਰਲੋਕ ਦੇ ਵਿੱਚ ਉਹ ਪੜ੍ਹੀ ਹੋਈ ਬਾਣੀ ਦੇ ਨਾਲ ਥੰਦਾ ਹੋਇਆ ਹਿਰਦਾ ਸਤਿਗੁਰੂ ਕਹਿੰਦੇ ਚਮਕੇਗਾ ਹੀ ਚਮਕੇਗਾ। ਜਿਵੇਂ ਇਸ ਭਾਂਡੇ ਤੇ ਚਮਕ ਬਣੀ ਹੈ ਨਾ, ਸਤਿਗੁਰੂ ਕਹਿੰਦੇ ਬਾਣੀ ਪੜ੍ਹਨ ਦਾ ਇਹ ਮਹਾਤਮ ਹੈ, ਨਿਤਨੇਮ ਕਰਨ ਦਾ ਇਹ ਮਹਾਤਮ ਹੈ ਕਿ ਕਦੇ ਵੀ ਉਸ ਹਿਰਦੇ ਵਿੱਚ ਪਾਤਸ਼ਾਹ ਕਹਿੰਦੇ ਵਿਕਾਰ ਨਹੀਂ ਪੈਦਾ ਹੁੰਦੇ। ਜਦ ਪਾਤਸ਼ਾਹ ਦੀ ਕਿਰਪਾ ਦੀ ਨਜ਼ਰ ਪਵੇਗੀ ਇਸ ਸੂਰਜ ਦੀਆਂ ਕਿਰਨਾਂ ਵਾਂਗ, ਕਹਿੰਦੇ ਉਸ ਵੇਲੇ ਉਹ ਹਿਰਦਾ ਰੂਪੀ ਭਾਂਡਾ ਚਮਕੇਗਾ ਹੀ ਚਮਕੇਗਾ। ਇਹ ਵਿਸ਼ੇਸ਼ਤਾ ਹੀ ਧੰਨ ਗੁਰੂ ਹਰਿਰਾਏ ਸਾਹਿਬ ਜੀ। ਕਿਤੇ ਮਾਤਾ ਤਾਬੋ ਯਾਦ ਕਰਦੇ ਆ, ਘਰ ਦੇ ਵਿੱਚ ਪ੍ਰਸ਼ਾਦਾ ਬਣਾ ਕੇ ਰੱਖਿਆ, ਮਨ ਦੇ ਵਿੱਚ ਭਾਵਨਾ ਸੀ ਕਿ ਗੁਰੂ ਹਰਿਰਾਏ ਸਾਹਿਬ ਘੋੜੇ ਤੇ ਚੜ੍ਹ ਕੇ ਆਉਣ ਤੇ ਮੇਰੇ ਘਰ ਦੇ ਵਿੱਚੋਂ ਦੇਹਲੀ ਤੇ ਖੜ੍ਹ ਕੇ ਪ੍ਰਸ਼ਾਦਾ ਛਕਣ। ਸਤਿਗੁਰੂ ਸ਼ਿਕਾਰ ਨੂੰ ਜਾਂਦਿਆਂ ਹੋਇਆਂ ਮਾਈ ਤਾਬੋ ਦੇ ਦੁਆਰੇ ਜਾ ਕੇ ਉਹਦੇ ਦੇਹਲੀ ਦੇ ਵਿੱਚ ਖੜ੍ਹ ਕੇ ਆਵਾਜ਼ ਦਿੰਦੇ ਆ, ਲਿਆ ਮਾਤਾ ਅੱਜ ਬੜੀ ਭੁੱਖ ਲੱਗੀ ਹੈ, ਅੱਜ ਕੁਝ ਛਕਣਾ, ਕੁਝ ਛਕਣ ਵਾਸਤੇ ਲਿਆ। ਤੇ ਮਾਈ ਤਾਬੋ ਨੇ ਜਿਹੜਾ ਪ੍ਰਸ਼ਾਦਾ ਬਣਾਇਆ ਸੀ ਉਹ ਹੱਥ ਦੇ ਉੱਪਰ ਰੱਖ ਕੇ ਗੁਰੂ ਹਰਿਰਾਏ ਸਾਹਿਬ ਜੀ ਨੂੰ ਦੇ ਦਿੱਤਾ। ਹਾਲਾਂਕਿ ਗੁਰੂ ਹਰਿਰਾਏ ਸਾਹਿਬ ਜੀ ਬੜੇ ਨੇਮੀ ਸਨ, ਕਦੇ ਵੀ ਇਦਾਂ ਦਾ ਵਤੀਰਾ ਨਹੀਂ ਕੀਤਾ। ਦੋ ਵਾਰ ਪ੍ਰਸ਼ਾਦਾ ਛਕਦੇ ਸਨ, ਸਵੇਰੇ ਤੇ ਸ਼ਾਮ। ਪਰ ਅੱਜ ਸਿੱਖ ਵੇਖ ਕੇ ਹੈਰਾਨ ਹੈ ਕਿ ਐਸੀ ਵਾਰਤਾ, ਐਸਾ ਨੇਮ ਪਹਿਲੀ ਵਾਰ ਗੁਰੂ ਹਰਿਰਾਏ ਸਾਹਿਬ ਜੀ ਨੇ ਤੋੜਿਆ। ਤੇ ਜਦ ਸਿੱਖਾਂ ਨੇ ਬੇਨਤੀ ਕੀਤੀ ਦੂਜੇ ਦਿਨ, ਜਦੋਂ ਉਸ ਦਿਨ ਪ੍ਰਸ਼ਾਦਾ ਛਕ ਕੇ ਅੱਗੇ ਚਲੇ ਗਏ, ਸਿੱਖ ਵੇਖਦੇ ਰਹੇ। ਦੂਜੇ ਦਿਨ ਸਿੱਖਾਂ ਨੇ ਪ੍ਰਸ਼ਾਦਾ ਨਾਲ ਲੈ ਲਿਆ ਹੱਥ ਵਿੱਚ ਚੁੱਕ ਕੇ। ਜਦ ਉਸੇ ਟਾਈਮ ਪ੍ਰਸ਼ਾਦਾ ਛਕਾਉਣ ਦਾ ਯਤਨ ਕੀਤਾ, ਗੁਰੂ ਹਰਿਰਾਏ ਸਾਹਿਬ ਜੀ ਕਹਿੰਦੇ ਨਹੀਂ ਭਾਈ, ਕੱਲ ਗੱਲ ਪ੍ਰੇਮ ਦੀ ਸੀ, ਕੱਲ ਗੱਲ ਨੇਮ ਦੀ ਨਹੀਂ ਸੀ। ਕੱਲ ਕਿਸੇ ਬਿਰਧ ਮਾਈ ਦਾ ਪ੍ਰੇਮ ਰੱਖਣਾ ਸੀ ਤੇ ਜਿੱਥੇ ਪ੍ਰੇਮ ਹੋਵੇ ਪਾਤਸ਼ਾਹ ਕਹਿੰਦੇ ਉੱਥੇ ਨੇਮ ਨਹੀਂ ਵੇਖਿਆ ਜਾਂਦਾ। ਤੇ ਅੱਜ ਸਾਨੂੰ ਪ੍ਰਸ਼ਾਦੇ ਦੀ ਲੋੜ ਨਹੀਂ, ਕਿਉਂਕਿ ਅੱਜ ਉਹ ਪ੍ਰੇਮ ਨਹੀਂ ਹੈ। ਅੱਜ ਅਸੀਂ ਉਸੇ ਨੇਮ ਦੇ ਮੁਤਾਬਕ ਪ੍ਰਸ਼ਾਦਾ ਛਕਣਾ। ਕੱਲ ਗੱਲ ਪ੍ਰੇਮ ਦੀ ਸੀ, ਉਸ ਮਾਈ ਨੇ ਪ੍ਰੇਮ ਕਰਕੇ ਯਾਦ ਕੀਤਾ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹ ਪ੍ਰੇਮ ਨਿਭਾਇਆ। ਇਹ ਬੜੀਆਂ ਅਹਿਮ ਘਟਨਾਵਾਂ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚੋਂ। ਕਦੇ ਬਾਣੀ ਦੇ ਸਤਕਾਰ ਦੇ ਵਿੱਚ ਸ਼ਬਦ ਪੜ੍ਹਦੇ ਗੁਰਸਿੱਖ ਆਉਂਦੇ ਐ ਤੇ ਆਪਣੇ ਪਲੰਗ ਤੋਂ ਉੱਠਣ ਵਾਸਤੇ ਜਲਦੀ ਕਰਦੇ ਐ, ਛੇਤੀ ਕਰਦੇ ਐ। ਗੋਡਾ ਜਿਹੜਾ ਪਾਤਸ਼ਾਹ ਦਾ ਪਲੰਗ ਦੇ ਨਾਲ ਵੱਜਦਾ, ਸੱਟ ਲੱਗ ਜਾਂਦੀ ਹੈ। ਸਿੱਖ ਪੁੱਛਦੇ ਆ ਕਿ ਸੱਚੇ ਪਾਤਸ਼ਾਹ ਬਾਣੀ ਵੀ ਤੁਹਾਡੀ ਹੈ, ਤੇ ਤੁਸੀਂ ਵੀ ਹਾਜ਼ਰ ਹੋ, ਇੰਨੀ ਕਾਹਲ ਕਾਹਦੇ ਵਾਸਤੇ? ਤੇ ਸਤਿਗੁਰੂ ਸਿੱਖਾਂ ਨੂੰ ਉਪਦੇਸ਼ ਕਰਦੇ ਹੋਏ ਕਹਿੰਦੇ ਆ ਕਿ ਪਾਤਸ਼ਾਹ ਕਹਿੰਦੇ, ਸਿੱਖੋ, ਜਿਹੜਾ ਸਿੱਖ, ਜਿਹੜਾ ਜਨ, ਜਿਹੜਾ ਗੁਰਸਿੱਖ ਬਾਣੀ ਦਾ ਅਦਬ ਨਹੀਂ ਕਰਦਾ, ਜਿਨ ਪੈ ਅਦਬ ਨ ਬਾਣੀ ਧਾਰਾ, ਸੋ ਜਾਣੋ ਸਿੱਖ ਨਾਹੀ ਹਮਾਰਾ। ਕਹਿੰਦੇ ਸਾਡੀ ਨਹੀਂ, ਇਹ ਧੁਰ ਅਕਾਲ ਪੁਰਖ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਕਹਿੰਦੇ ਇਹਦਾ ਸਤਿਕਾਰ ਕਰਨਾ ਤੇ ਇਹਦਾ ਸਨਮਾਨ ਰੱਖਣਾ ਬੜਾ ਜ਼ਰੂਰੀ ਹੈ। ਐਸੀਆਂ ਬੇਅੰਤ ਘਟਨਾਵਾਂ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਆ। ਬੇਅੰਤ ਜੰਗਲ ਬਣ ਧੰਨ ਗੁਰੂ ਹਰਿਰਾਏ ਸਾਹਿਬ ਜੀ ਨੇ ਲਵਾਏ। ਦਵਾਖਾਨਾ, ਸਫਾਖਾਨਾ ਗੁਰੂ ਹਰਿਰਾਏ ਸਾਹਿਬ ਜੀ ਦੇ ਦਰਬਾਰ ਵਿੱਚ ਚੱਲਦਾ ਸੀ, ਜਿੱਥੋਂ ਦਾਰਾ ਸ਼ਿਕੋਹ ਵਰਗੇ ਔਰੰਗਜ਼ੇਬ ਦੇ ਪੁੱਤਰ ਹੋਣ ਦੇ ਬਾਅਦ ਵੀ ਸਤਿਗੁਰੂ ਦੇ ਦਵਾਖਾਨੇ ਦੀ ਦਵਾਈ ਖਾ ਕੇ ਰਾਜੀ ਹੁੰਦੇ ਆ। ਇਹ ਐਸੀਆਂ ਬੜੀਆਂ ਬੇਅੰਤ ਘਟਨਾਵਾਂ ਗੁਰੂ ਹਰਿਰਾਏ ਸਾਹਿਬ ਜੀ ਦੇ ਜੀਵਨ ਵਿੱਚੋਂ ਹਨ। ਤੇ ਸਤਿਗੁਰੂ ਜੀ ਦੇ ਸੁਪੁੱਤਰ, ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਤੇ ਛੋਟੇ ਸੁਪੁੱਤਰ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਨੇ 8ਵੇਂ ਪਾਤਸ਼ਾਹ ਦੇ ਵਜੋਂ Gurta Gaddi ਨੂੰ ਸੰਭਾਲਿਆ। ਕਿਉਂਕਿ ਇੱਥੇ ਇਤਿਹਾਸ ਦੇ ਵਿੱਚ ਲਿਖਿਆ ਕਿ ਗੁਰੂ ਹਰਿਰਾਏ ਸਾਹਿਬ ਜੀ ਦਾ ਸਰੀਰ ਬੜਾ ਤੰਦਰੁਸਤ ਸੀ, ਪਰ ਉਸ ਮਾਲਕ ਦੀ ਰਜ਼ਾ ਨੂੰ ਪ੍ਰਵਾਨ ਕਰਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ, ਹੁਣ ਰਾਮ ਰਾਏ ਤੇ ਦਿੱਲੀ ਚਲਿਆ ਗਿਆ ਸੀ, ਉਹਨੇ ਤੇ ਔਰੰਗਜ਼ੇਬ ਦੀ ਖੁਸ਼ਾਮਦ ਕਬੂਲ ਕਰ ਲਈ। ਔਰੰਗਜ਼ੇਬ ਦੇ ਛਲਾਵੇ ਦੇ ਵਿੱਚ ਆ ਕੇ ਮਿੱਟੀ ਮੁਸਲਮਾਨ ਕੀ ਦੀ ਥਾਂ ਤੇ ਮਿੱਟੀ ਬੇਈਮਾਨ ਕੀ ਉਚਾਰਨ ਕੀਤਾ। ਇਤਿਹਾਸ ਆਪਾਂ ਸਾਰਿਆਂ ਨੇ ਸੁਣਿਆ। ਤੇ ਉਸ ਤੋਂ ਬਾਅਦ ਗੁਰੂ ਹਰਿਰਾਏ ਸਾਹਿਬ ਜੀ ਨੇ ਆਪਣੇ ਘਰ ਦੇ ਵਿੱਚੋਂ ਬੇਦਖਲ ਕੀਤਾ ਕਿ ਸਾਡੇ ਸਾਹਮਣੇ ਨਾ ਆਵੇ। ਭਾਵੇਂ ਕਿ ਗਿਆਨੀ ਸੀ, ਵਿਦਵਾਨ ਸੀ, ਕਰਾਮਾਤ ਦਾ ਧਾਰਨੀ ਸੀ, ਅਜ਼ਮਤ ਜਾਣਦਾ ਸੀ ਰਾਮ ਰਾਏ, ਬੜਾ ਬੜਾ ਪਹੁੰਚੀ ਹੋਈ ਚੀਜ਼ ਸੀ, ਪਰ ਸਤਿਗੁਰੂ ਗੁਰੂ ਹਰਿਰਾਏ ਸਾਹਿਬ ਜੀ ਨੇ ਇਸ ਗੱਲ ਨੂੰ ਪ੍ਰਵਾਨ ਨਹੀਂ ਕੀਤਾ। ਕਹਿੰਦੇ ਜਿਹੜਾ ਗੁਰੂ ਨਾਨਕ ਸਾਹਿਬ ਦੀ ਬਾਣੀ ਦਾ ਅਦਬ ਨਹੀਂ ਕਰ ਸਕਦਾ, ਉਹ ਸਾਡਾ ਸੁਪੁੱਤਰ ਭਾਵੇਂ ਕਿਉਂ ਨਾ ਹੋਵੇ, ਉਹ ਗੁਰੂ ਦੇ ਘਰ ਵਿੱਚ ਪ੍ਰਵਾਨ ਨਹੀਂ ਹੈ। ਸਤਿਗੁਰੂ ਕਹਿੰਦੇ ਉਹ ਸਾਨੂੰ ਮਨਜ਼ੂਰ ਨਹੀਂ, ਸਾਡੇ ਅੱਜ ਤੋਂ ਬਾਅਦ ਉਹ ਮੁਖ ਨਾ ਲੱਗੇ, ਆਪਣਾ ਮੁਖ ਸਾਨੂੰ ਦਿਖਾਵੇ ਨਾ ਤੇ ਸਾਡਾ ਮੁਖ ਵੇਖੇ ਨਾ। ਤੇ ਉਸ ਤੋਂ ਬਾਅਦ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ 5 ਸਾਲ ਦੀ ਉਮਰ ਹੈ ਜਦ ਗੁਰੂ ਹਰਿਰਾਏ ਸਾਹਿਬ ਜੀ ਆਪਣਾ ਸਰੀਰ ਆਪਣੀ ਮਰਜ਼ੀ ਦੇ ਨਾਲ ਉਸ ਮਾਲਕ ਦੇ ਹੁਕਮ ਸਦਕਾ ਇਸ ਸੰਸਾਰ ਤੋਂ ਤਿਆਗਣਾ ਕਰਦੇ ਹੈ। ਆਪਣਾ ਸਮਾਂ ਨੇੜੇ ਜਾਣ ਕੇ ਆਪਣੇ ਛੋਟੇ ਸੁਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੂੰ ਅੱਜ ਦੇ ਦਿਨ Gurta Gaddi ਤੇ ਬਿਠਾਉਂਦੇ ਹੈ। ਤੇ ਅੱਜ ਗੁਰੂ ਹਰਿਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣਾ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ Gurta Gaddi ਤੇ ਬੈਠਣ ਦਾ ਦਿਨ ਹੈ।
Gurta Gaddi ਤੇ ਸੁਭਾਇਮਾਨ ਕੀਤਾ। 5 ਸਾਲ ਦੀ ਉਮਰ ਹੈ। ਬਾਲਾ ਪ੍ਰੀਤਮ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ। ਆਪਾਂ ਕੌਤਕ ਉਹਨਾਂ ਦੇ ਜਾਣਦੇ ਹਾਂ ਕਿ ਦਿੱਲੀ ਦੇ ਵਿੱਚ ਜਾ ਕੇ ਬੇਅੰਤ ਰੋਗੀਆਂ ਦੇ ਰੋਗ ਠੀਕ ਕਰਨੇ, ਪੰਡਤ ਲਾਲ ਕ੍ਰਿਸ਼ਨ ਵਰਗਿਆਂ ਦੇ ਹੰਕਾਰ ਤੋੜਨੇ, ਛੱਜੂ ਝੌਰ ਵਰਗਿਆਂ ਤੋਂ ਗੀਤਾ ਦੇ ਅਰਥ ਕਰਵਾਉਣੇ ਸਿਰ ਦੇ ਉੱਪਰ ਛੜੀ ਰੱਖ ਕੇ, ਤੇ ਦਿੱਲੀ ਦੇ ਬੇਅੰਤ ਰੋਗੀਆਂ ਦਾ ਰੋਗ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਆਪਣੇ ਸਰੀਰ ਦੇ ਉੱਪਰ ਹੰਢਾਉਣਾ। ਤੇ 8 ਸਾਲ ਦੀ ਉਮਰ ਦੇ ਵਿੱਚ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਵੀ ਜੋਤੀ ਜੋਤ ਸਮਾ ਜਾਂਦੇ ਆ। 3 ਕੁ ਸਾਲ Gurta Gaddi ਤੇ ਰਹੇ। ਉਸ ਤੋਂ ਬਾਅਦ ਆਪਾਂ ਨੂੰ ਪਤਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਬਾਬਤ ਇਸ਼ਾਰਾ ਕਰਕੇ ਉਹ ਵੀ ਦਿੱਲੀ ਸੱਚਖੰਡ ਪਿਆਨਾ ਕਰ ਗਏ ਸਨ। ਸੋ ਕਹਿਣ ਤੋਂ ਭਾਵ ਕਿ ਧੰਨ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਕੋਮਲ ਹਿਰਦੇ ਵਾਲੇ ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜਿਹਦੀ ਬਾਬਤ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖਿਆ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਕਿ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੀ ਦ੍ਰਿਸ਼ਟੀ ਵਿੱਚ ਉਹ ਅੰਮ੍ਰਿਤ ਸੀ ਕਿ ਜਿਹਦੇ ਵੱਲ ਪਾਤਸ਼ਾਹ ਤੱਕ ਲੈਂਦੇ ਸਨ ਉਸ ਨੂੰ ਰੋਗ ਮੁਕਤ ਕਰ ਦਿੰਦੇ ਸਨ। ਇਹ ਅੰਮ੍ਰਿਤ ਦ੍ਰਿਸ਼ਟੀ ਸੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਕੋਲ ਕਿ ਜਿਹਦੇ ਉੱਪਰ ਉਹ ਦ੍ਰਿਸ਼ਟੀ ਅੱਜ ਵੀ ਪੈਂਦੀ ਹੈ, ਪਾਤਸ਼ਾਹ ਕਹਿੰਦੇ ਉਹ ਵੀ ਰੋਗ ਮੁਕਤ ਹੋ ਜਾਂਦਾ ਹੈ। ਸੋ ਇਸ ਮਹਾਨ ਦਿਹਾੜੇ ਤੇ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਨੂੰ ਕੋਟ ਕੋਟ ਪ੍ਰਣਾਮ ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦੇ Gurta Gaddi ਦਿਵਸ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ, ਵਧਾਈਆਂ ਹੋਣ। ਸਤਿਗੁਰੂ ਅੱਗੇ ਅਰਦਾਸ ਬੇਨਤੀ ਕਰੀਏ, ਸਤਿਗੁਰੂ ਗੁਰਸਿੱਖੀ ਜੀਵਨ ਨਿਤਨੇਮ ਦੀ ਬਾਣੀ ਦੀ ਦਾਤ ਬਖਸ਼ਿਸ਼ ਕਰਨ ਆਓ। ਜਿੰਨੇ ਵੀ ਮਾਈ ਭਾਈ ਗੁਰੂ ਹਜ਼ੂਰੀ ਅੰਦਰ ਜੁੜੇ ਆ, ਸਭਨਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ।